ਦੁਨੀਆ ਡਿਜੀਟਲ ਹੋ ਚੁੱਕੀ ਹੈ। ਤੁਹਾਡੇ ਇੱਕ ਕਲਿੱਕ ਤੇ ਜੇਕਰ ਸਭ ਕੁਝ ਉਪਲਬਧ ਹੈ ਤਾਂ ਇੱਕ ਕਲਿੱਕ ਤੇ ਹੀ ਤੁਸੀਂ ਬਰਬਾਦ ਵੀ ਹੋ ਸਕਦੇ ਹੋ। ਇਹ ਵੀਡੀਓ ਸੇਵ ਕਰ ਲਓ, ਡਾਊਨਲੋਡ ਕਰ ਲਓ। ਹੋ ਸਕਦਾ ਹੈ ਕਿ ਇਹ ਜਾਣਕਾਰੀ ਤੁਹਾਡੇ ਜਾਂ ਤੁਹਾਡੇ ਕਿਸੇ ਜਾਣਨ ਵਾਲੇ ਦਾ ਕੋਈ ਵੱਡਾ ਨੁਕਸਾਨ ਹੋਣ ਤੋਂ ਬਚਾ ਦੇਵੇ। ਆਨਲਾਈਨ ਧੋਖਾਧੜੀ ਦੀਆਂ ਖਬਰਾਂ ਤੁਸੀਂ ਬਹੁਤ ਸੁਣੀਆਂ ਹੋਣਗੀਆਂ ਜਾਂ ਸ਼ਾਇਦ ਤੁਹਾਡੇ ਨਾਲ ਵੀ ਅਜਿਹਾ ਹੋਇਆ ਹੋਵੇ, ਪਰ ਇਸ ਆਨਲਾਈਨ ਧੋਖਾਧੜੀ ਜਾਂ ਸਾਈਬਰ ਫਰਾਡ ਦਾ ਅੱਜਕੱਲ੍ਹ ਇੱਕ ਨਵਾਂ ਰੂਪ ਸਾਹਮਣੇ ਆਇਆ ਹੈ, ਜਿਸ ਨੂੰ ਕਿਹਾ ਜਾਂਦਾ ਹੈ Digital Arrest. ਇਹ ਸ਼ਬਦ ਤੁਹਾਡੇ ਵਿੱਚੋਂ ਕਈਆਂ ਨੇ ਬਹੁਤ ਵਾਰ ਸੁਣਿਆ ਵੀ ਹੋਵੇਗਾ, ਜੋ ਥੋੜਾ ਬਹੁਤ ਦੁਨੀਆ ਦੇ ਬਾਰੇ ਜਾਣਕਾਰੀ ਰੱਖਣ ਦੇ ਵਿੱਚ ਦਿਲਚਸਪੀ ਰੱਖਦੇ ਹੋਣਗੇ। ਅਜਿਹਾ ਨਹੀਂ ਹੈ ਕਿ ਇਸ ਧੋਖਾਧੜੀ ਦਾ ਸ਼ਿਕਾਰ ਘੱਟ ਪੜ੍ਹੇ ਲਿਖੇ ਲੋਕ ਹੋ ਰਹੇ ਨੇ, ਬਲਕਿ ਪੱਤਰਕਾਰ, ਵਕੀਲ, ਟੀਚਰ, ਪ੍ਰੋਫੈਸਰ, ਰਿਟਾਇਰਡ ਅਫਸਰ ਜਾਂ ਵਪਾਰੀ, ਇਹਨਾਂ ਲੋਕਾਂ ਤੋਂ ਹੁਣ ਤੱਕ ਕਰੋੜਾਂ ਦੀ ਧੋਖਾਧੜੀ ਦੇ ਕੇਸ ਆ ਚੁੱਕੇ ਨੇ। ਅਸੀਂ ਗੱਲ ਕਰਾਂਗੇ Digital Arrest ਦੇ ਹਰ ਇੱਕ ਪਹਿਲੂ ਦੀ। ਕੀ ਹੈ ਇਹ Digital Arrest, ਇਸ ਦੀ ਪਛਾਣ ਕਿਵੇਂ ਕਰੀਏ, ਕਿਵੇਂ ਬਚੀਏ, ਭਾਰਤ ਵਿੱਚ ਇਹ ਕਿੰਨਾ ਵੱਡਾ ਖਤਰਾ ਹੋ ਚੁੱਕਾ ਹੈ, ਇਸ ਬਾਰੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਚਿੰਤਾ ਜ਼ਾਹਿਰ ਕਰ ਚੁੱਕੇ ਨੇ। ਮਨ ਕੀ ਬਾਤ ਪ੍ਰੋਗਰਾਮ ਵਿੱਚ ਭਾਰਤੀਆਂ ਨੂੰ Digital Arrest ਤੋਂ ਬਚਣ ਦੇ ਲਈ ਉਹਨਾਂ ਨੇ ਕਿਹਾ ਵੀ ਅਤੇ ਕਿਹਾ ਕਿ ਆਨਲਾਈਨ ਧੋਖਾਧੜੀ ਦੇ ਪ੍ਰਤੀ ਤੁਸੀਂ ਸੁਚੇਤ ਹੋਵੋ। ਹੁਣ ਸਵਾਲ ਇਹ ਹੈ ਕਿ Digital Arrest ਆਖਿਰ ਹੈ ਕੀ? ਇਹ ਆਨਲਾਈਨ ਧੋਖਾਧੜੀ ਦਾ ਇੱਕ ਨਵਾਂ ਤਰੀਕਾ ਹੈ, ਜਿਸ ਵਿੱਚ ਕੁਝ ਲੋਕ ਖੁਦ ਨੂੰ ਪੁਲਿਸ ਜਾਂ ਸਰਕਾਰੀ ਕਰਮਚਾਰੀ ਦੱਸ ਕੇ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਨੇ। ਇਸ ਸਕੈਮ ਵਿੱਚ ਇੱਕ ਅਣਜਾਣ ਨੰਬਰ ਤੋਂ ਕਾਲ ਆਉਂਦੀ ਹੈ, ਜਿਸ ਤੋਂ ਬਾਅਦ ਦੱਸਿਆ ਜਾਂਦਾ ਹੈ ਤੁਹਾਡਾ ਮੋਬਾਈਲ ਜਾਂ ਬੈਂਕ ਖਾਤੇ ਦੇ ਇਸਤੇਮਾਲ ਮਨੀ ਲਾਂਡਰਿੰਗ ਕੇਸ ਵਿੱਚ ਕੀਤਾ ਗਿਆ ਹੈ ਜਾਂ ਤੁਹਾਡਾ ਨੰਬਰ ਅਗਲੇ ਕੁਝ ਘੰਟਿਆਂ ਵਿੱਚ ਬੰਦ ਹੋਣ ਜਾ ਰਿਹਾ ਹੈ। ਤੁਹਾਡੀ ਕਾਲ ਟੈਲੀਕਾਮ ਰੈਗੂਲੇਟਰੀ ਦੇ ਅਫਸਰ ਨਾਲ ਗੱਲ ਕਰਾਉਣ ਦੇ ਨਾਂ ਤੇ ਟ੍ਰਾਂਸਫਰ ਕਰ ਦਿੱਤੀ ਜਾਂਦੀ ਹੈ ਠੱਗਾਂ ਦੇ ਕੋਲ। ਇਸ ਤੋਂ ਬਾਅਦ ਫਰਜ਼ੀ ਪੁਲਿਸ, ਈਡੀ ਜਾਂ ਹੋਰ ਸਰਕਾਰੀ ਏਜੰਸੀਆਂ ਦਾ ਨਾਂ ਇਸਤੇਮਾਲ ਕਰਕੇ ਫੇਕ ਅਰੈਸਟ ਵਾਰੰਟ ਤੱਕ ਦਿਖਾਇਆ ਜਾਂਦਾ ਹੈ। ਇਸ ਤੋਂ ਬਾਅਦ ਘਰ ਵਿੱਚ ਕੈਮਰੇ ਦੇ ਸਾਹਮਣੇ ਰਹਿਣ ਦੀ ਹਦਾਇਤ ਦਿੱਤੀ ਜਾਂਦੀ ਹੈ। ਇਹੀ ਹੁੰਦਾ ਹੈ Digital Arrest. Digital arrest ਦੇ ਦੌਰਾਨ ਕਥਿਤ ਪੁਲਿਸ, ਸੀਬੀਆਈ, ਸੀਆਈਡੀ ਜਾਂ ਹੋਰ ਕਾਨੂੰਨੀ ਏਜੰਸੀਆਂ ਤੁਹਾਨੂੰ ਸਕਾਈਪ ਜਾਂ ਵਟਸਐਪ ਤੇ ਵੀਡੀਓ ਕਾਲ ਕਰਕੇ ਉਸ ਤੇ ਬਣੇ ਰਹਿਣ ਦੇ ਲਈ ਕਹਿੰਦੇ ਨੇ। ਇਸ ਦੌਰਾਨ ਉਹ ਤੁਹਾਡੀ ਮੋਬਾਈਲ ਸਕਰੀਨ ਦੀ ਸ਼ੇਅਰਿੰਗ ਵੀ ਕਰਵਾ ਸਕਦੇ ਨੇ, ਜਿਸ ਤੋਂ ਬਾਅਦ ਉਹ ਤੁਹਾਡੇ ਮੋਬਾਈਲ ਤੇ ਹੋਣ ਵਾਲੀ ਹਰ ਇੱਕ ਐਕਟੀਵਿਟੀ ਨੂੰ ਆਸਾਨੀ ਨਾਲ ਦੇਖ ਸਕਦੇ ਨੇ। ਸਕਰੀਨ ਸ਼ੇਅਰਿੰਗ ਦੇ ਦੌਰਾਨ ਜੇਕਰ ਤੁਹਾਡੇ ਕੋਲ ਬੈਂਕ ਦੇ ਵੱਲੋਂ ਕੋਈ O T P ਆਉਂਦਾ ਹੈ ਤਾਂ ਸਕਰੀਨ ਸ਼ੇਅਰਿੰਗ ਦੀ ਵਜ੍ਹਾ ਨਾਲ ਉਹ O T P ਠੱਗ ਦੇਖ ਸਕਦੇ ਨੇ। ਤੁਹਾਡਾ ਅਕਾਊਂਟ ਖਾਲੀ ਵੀ ਕਰ ਸਕਦੇ ਨੇ। ਜੇਕਰ ਤੁਹਾਡੇ ਬੈਂਕ ਖਾਤੇ ਵਿੱਚ ਬਹੁਤੀ ਰਕਮ ਵੀ ਨਹੀਂ ਹੈ ਤਾਂ ਤੁਹਾਡੇ ਨਾਂ ਤੋਂ ਪਰਸਨਲ ਲੋਨ ਵੀ ਲਿਆ ਜਾ ਸਕਦਾ ਹੈ, ਤਾਂ ਫਸੋਗੇ ਤੁਸੀਂ।
ਸਾਈਬਰ ਠੱਗ ਵੀਡੀਓ ਕਾਲ ਦੇ ਜ਼ਰੀਏ ਇਹ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਵੀਡੀਓ ਦੇ ਵਿੱਚ ਤੁਹਾਡੇ ਸਾਹਮਣੇ ਬੈਠਾ ਪੁਲਿਸ ਦੀ ਵਰਦੀ ਵਿੱਚ ਸ਼ਖਸ ਅਸਲੀ ਪੁਲਿਸ ਵਾਲਾ ਹੈ। ਜ਼ਿਆਦਾਤਰ ਲੋਕ ਇਸੇ ਗੱਲ ਤੋਂ ਡਰ ਜਾਂਦੇ ਨੇ। ਇਸ ਤੋਂ ਬਾਅਦ ਉਹਨਾਂ ਦੇ ਜਾਲ ਵਿੱਚ ਫਸਦੇ ਚਲੇ ਜਾਂਦੇ ਨੇ। ਕਈ ਮਾਮਲਿਆਂ ਵਿੱਚ ਪੀੜਤ ਕਈ ਦਿਨਾਂ ਤੱਕ Digital Arrest ਰਹੇ ਅਤੇ ਆਪਣੇ ਹੀ ਘਰ ਵਿੱਚ ਕੈਦ ਰਹੇ। ਅਗਲਾ ਸਵਾਲ ਇਹ ਹੈ ਕਿ Digital Arrest ਦੀ ਪਛਾਣ ਕਿਵੇਂ ਕਰੀਏ? ਤੁਹਾਨੂੰ ਨਾਰਕੋਟਿਕਸ, ਈਡੀ, IT ਜਾਂ ਸਾਈਬਰ ਕ੍ਰਾਈਮ ਦੇ ਨਾਂ ਤੇ ਫੋਨ ਆਉਣਗੇ। ਤੁਹਾਨੂੰ ਤੁਹਾਡੀ ਉਹ ਗਲਤੀ ਦੱਸੀ ਜਾਏਗੀ ਜਿਸ ਦੇ ਬਾਰੇ ਵਿੱਚ ਤੁਸੀਂ ਜਾਣਦੇ ਹੀ ਨਹੀਂ ਹੋ। ਜਿਵੇਂ ਕਿ ਤੁਹਾਡੇ ਆਧਾਰ ਕਾਰਡ ਤੇ ਕਈ ਮੋਬਾਈਲ ਨੰਬਰ ਜਾਰੀ ਹੋਏ ਨੇ, ਉਹਨਾਂ ਦਾ ਗਲਤ ਇਸਤੇਮਾਲ ਕੀਤਾ ਜਾ ਰਿਹਾ ਹੈ, ਇੱਥੇ ਤੱਕ ਕਿ ਦੇਸ਼ ਵਿਰੋਧੀ ਕੰਮਾਂ ਵਿੱਚ ਵੀ ਇਸਤੇਮਾਲ ਹੋਇਆ ਹੈ। ਜਾਂ ਫਿਰ ਇਹ ਵੀ ਕਿਹਾ ਜਾਏਗਾ ਕਿ ਤੁਹਾਡੇ ਨਾਂ ਤੋਂ ਫਲਾਂ ਥਾਂ ਤੇ ਪਾਰਸਲ ਭੇਜਿਆ ਗਿਆ ਜਿਸ ਵਿੱਚ ਡਰੱਗ ਸੀ, ਵਗੈਰਾ ਵਗੈਰਾ। ਤੁਹਾਨੂੰ Digital Arrest ਕਰਨ ਦੇ ਬਾਰੇ ਵਿੱਚ ਦੱਸਿਆ ਜਾਏਗਾ ਅਤੇ ਕਿਹਾ ਜਾਏਗਾ ਕਿ ਜਦੋਂ ਤੱਕ ਜਾਂਚ ਜਾਰੀ ਹੈ, ਲਗਾਤਾਰ ਕੈਮਰੇ ਦੇ ਸਾਹਮਣੇ ਰਹੋ। ਤੁਹਾਨੂੰ ਵੱਖ-ਵੱਖ ਏਜੰਸੀਆਂ ਵੱਲੋਂ ਜਾਰੀ F I R, arrest warrant WhatsApp ਤੇ ਭੇਜ ਕੇ ਡਰਾਇਆ ਜਾਏਗਾ। ਤਾਂ ਜਾਣ ਲਓ ਕਿ ਪੁਲਿਸ ਕਦੇ ਵੀ ਅਣਜਾਣ ਨੰਬਰ ਜਾਂ WhatsApp ਤੋਂ ਕਾਲ ਨਹੀਂ ਕਰਦੀ। ਪੁਲਿਸ WhatsApp ਤੇ F I R the copy ਨਹੀਂ ਭੇਜਦੀ। ਪੁਲਿਸ ਕਦੇ ਵੀ ਤੁਰੰਤ ਪੈਸੇ ਟ੍ਰਾਂਸਫਰ ਕਰਨ ਜਾਂ ਨਿੱਜੀ ਜਾਣਕਾਰੀ ਦੇਣ ਦਾ ਦਬਾਅ ਨਹੀਂ ਬਣਾਉਂਦੀ। ਪੁਲਿਸ ਕਾਲ ਦੇ ਵੇਲੇ ਕਿਸੇ ਹੋਰ ਨਾਲ ਗੱਲ ਕਰਨ ਤੋਂ ਤੁਹਾਨੂੰ ਨਹੀਂ ਰੋਕਦੀ। ਹੁਣ ਸਵਾਲ ਇਹ ਹੈ ਕਿ Digital Arrest ਦੀ ਕੋਸ਼ਿਸ਼ ਨੂੰ ਫੇਲ ਕਿਵੇਂ ਕਰੀਏ? ਕਾਲ ਕਰਨ ਵਾਲੇ ਵੱਲੋਂ ਦੱਸੇ ਗਏ ਕਿਸੇ ਵੀ ਐਪ ਨੂੰ ਡਾਊਨਲੋਡ ਆਪਣੇ ਫੋਨ ਵਿੱਚ ਬਿਲਕੁਲ ਨਾ ਕਰੋ। ਜੇਕਰ ਕਰ ਵੀ ਲਿਆ ਹੈ ਤਾਂ ਤੁਰੰਤ ਉਸ ਨੂੰ ਡਿਲੀਟ ਕਰ ਦਿਓ। ਫੋਨ ਨੂੰ ਫਾਰਮੈਟ ਵੀ ਕਰ ਦਿਓ। ਇਸ ਦਾ ਨੁਕਸਾਨ ਇਹ ਹੈ ਕਿ ਤੁਹਾਡੇ ਫੋਨ ਵਿੱਚ ਜੇਕਰ ਤੁਹਾਡੀ, ਤੁਹਾਡੇ ਪਰਿਵਾਰ ਦੇ ਮੈਂਬਰਾਂ ਦੀ ਫੋਟੋ ਜਾਂ ਵੀਡੀਓਜ਼ ਨੇ ਤਾਂ ਉਹ ਵੀ ਚੋਰੀ ਹੋ ਸਕਦੇ ਨੇ। ਏ ਆਈ ਦੀ ਮਦਦ ਨਾਲ ਅਸ਼ਲੀਲ ਕੰਮਾਂ ਵਿੱਚ ਇਹਨਾਂ ਦੀ ਵਰਤੋਂ ਕੀਤੀ ਜਾ ਸਕਦੀ ਹੈ। ਫੋਨ ਚੁੱਕਣ ਤੋਂ ਪਹਿਲਾਂ ਇਹ ਜ਼ਰੂਰ ਦੇਖੋ ਕਿ ਨੰਬਰ ਕਿਤੇ ਨੌਂ ਡਿਜਿਟ ਦਾ ਤਾਂ ਨਹੀਂ ਹੈ। ਕਾਲ ਕਰਨ ਵਾਲੇ ਤੋਂ ਉਸ ਦੀ ਪੂਰੀ ਪਛਾਣ ਪੁੱਛੋ। ਜੋ ਵੀ ਹੋ ਜਾਏ, ਆਪਣੀ ਨਿੱਜੀ ਅਤੇ ਫਾਈਨੈਂਸ਼ੀਅਲ ਜਾਣਕਾਰੀ ਜਿਵੇਂ ਕਿ ਬੈਂਕ ਖਾਤੇ ਜਾਂ ਕੋਈ ਹੋਰ ਟ੍ਰਾਂਜੈਕਸ਼ਨ ਬਾਰੇ ਬਿਲਕੁਲ ਨਾ ਦੱਸੋ। ਪੈਸਾ ਟ੍ਰਾਂਸਫਰ ਕਰਨ ਦੇ ਲਈ ਜਿੰਨਾ ਵੀ ਦਬਾਅ ਬਣਾਇਆ ਜਾਵੇ, ਡਰਾਇਆ ਜਾਵੇ, ਧਮਕਾਇਆ ਜਾਵੇ, ਬਿਲਕੁਲ ਵੀ ਪੈਸੇ ਟ੍ਰਾਂਸਫਰ ਨਹੀਂ ਕਰਨੇ। ਅਜਿਹੀ ਕਾਲ ਆਉਣ ਤੇ ਆਪਣੇ ਘਰ ਵਾਲਿਆਂ ਨੂੰ ਜ਼ਰੂਰ ਦੱਸੋ ਅਤੇ ਤੁਰੰਤ ਨਜ਼ਦੀਕੀ ਪੁਲਿਸ ਸਟੇਸ਼ਨ ਵਿੱਚ ਸ਼ਿਕਾਇਤ ਕਰੋ। ਡਰੋ ਬਿਲਕੁਲ ਨਹੀਂ। Cyber crime helpline number ਇੱਕ ਨੌਂ ਤਿੰਨ ਜ਼ੀਰੋ ਤੇ ਸ਼ਿਕਾਇਤ ਜ਼ਰੂਰ ਦਰਜ ਕਰਵਾਓ। W W W dot cyber crime dot gov dot in ਤੇ ਆਨਲਾਈਨ ਸ਼ਿਕਾਇਤ ਵੀ ਦਰਜ ਕਰਵਾ ਸਕਦੇ ਹੋ। ਭਾਰਤ ਵਿੱਚ ਸਾਈਬਰ ਧੋਖਾਧੜੀ ਦੇ ਅੰਕੜੇ ਡਰਾਉਣ ਵਾਲੇ ਨੇ। ਰਿਜ਼ਰਵ ਬੈਂਕ ਆਫ ਇੰਡੀਆ ਦੇ ਮੁਤਾਬਕ ਭਾਰਤ ਵਿੱਚ ਸਾਲ ਦੋ ਹਜ਼ਾਰ ਵੀਹ ਤੋਂ ਦੋ ਹਜ਼ਾਰ ਚੌਵੀ ਦੇ ਵਿਚਾਲੇ ਤਿੰਨ ਹਜ਼ਾਰ ਦੋ ਸੌ ਸੱਤ ਕਰੋੜ ਰੁਪਏ ਦੀ ਠੱਗੀ ਹੋਈ ਹੈ।
ਇਸ ਦੌਰਾਨ ਪੰਜ ਲੱਖ ਬਿਆਸੀ ਹਜ਼ਾਰ ਕੇਸ ਦਰਜ ਹੋਏ। National Cyber Crime Reporting Portal ਤੇ ਸਾਈਬਰ ਧੋਖਾਧੜੀ ਦੀਆਂ ਰੋਜ਼ਾਨਾ ਕਰੀਬ ਛੇ ਹਜ਼ਾਰ ਸ਼ਿਕਾਇਤਾਂ ਦਰਜ ਹੋ ਰਹੀਆਂ ਨੇ। ਤਾਂ ਗੱਲ ਇਹ ਹੈ ਕਿ ਜਿੰਨਾ ਡਰ ਤੁਹਾਨੂੰ ਆਪਣੇ ਘਰ ਵਿੱਚ ਚੋਰੀ ਹੋਣ ਤੋਂ ਲੱਗਦਾ ਹੈ, ਉਸ ਤੋਂ ਜ਼ਿਆਦਾ ਤੁਹਾਨੂੰ ਡਰਨ ਦੀ ਲੋੜ ਹੈ ਉਹਨਾਂ ਚੋਰਾਂ ਤੋਂ ਜਿਨ੍ਹਾਂ ਨੂੰ ਤੁਸੀਂ ਕਦੇ ਦੇਖਿਆ ਹੀ ਨਹੀਂ, ਜਿਨ੍ਹਾਂ ਦੀ ਇੱਕ ਚਲਾਕੀ ਅਤੇ ਤੁਹਾਡੀ ਇੱਕ ਬੇਵਕੂਫੀ ਤੁਹਾਨੂੰ ਵੱਡੀ ਮੁਸੀਬਤ ਵਿੱਚ ਪਾ ਸਕਦੀ ਹੈ। ਵੀਡੀਓ ਨੂੰ ਸ਼ੇਅਰ ਕਰੋ, ਸਾਰਿਆਂ ਦੇ ਕੰਮ ਆਏਗੀ।